ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjab Knowledge Point ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਸਨਮਾਨ Nobel Prize ਬਾਰੇ। ਹਰ ਸਾਲ ਦਿੱਤਾ ਹਰ ਸਾਲ ਦਿੱਤਾ ਜਾਣ ਵਾਲਾ ਇਹ ਇਨਾਮ ਨਾ ਸਿਰਫ ਵਿਗਿਆਨ, ਸਾਹਿਤ ਤੇ ਸ਼ਾਂਤੀ ਦੇ ਖੇਤਰਾਂ ਵਿੱਚ ਵਿਸ਼ੇਸ਼ ਯੋਗਦਾਨ ਵਾਲੇ ਲੋਕਾਂ ਨੂੰ ਮਿਲਦਾ ਹੈ, ਸਗੋਂ ਇਹ ਮਨੁੱਖਤਾ ਲਈ ਕੀਤੇ ਗਏ ਮਹਾਨ ਕੰਮਾਂ ਦਾ ਪ੍ਰਤੀਕ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਨੋਬਲ ਇਨਾਮ ਦੀ ਸ਼ੁਰੂਆਤ ਕਿਵੇਂ ਹੋਈ, ਕਿਹੜੇ-ਕਿਹੜੇ ਖੇਤਰਾਂ ਵਿੱਚ ਇਹ ਦਿੱਤਾ ਜਾਂਦਾ ਹੈ। ਤੇ ਆਓ ਸ਼ੁਰੂ ਕਰੀਏ ਤੇ ਜਾਣਦੇ ਹਾਂ ਇਸ ਵਿਸ਼ੇਸ਼ ਇਨਾਮ ਦੀ ਕਹਾਣੀ। ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ। ਹਾਂਜੀ, ਪਹਿਲਾਂ ਆਪਾਂ ਦੇਖਦੇ ਹਾਂ ਕਿ ਨੋਬਲ ਪੁਰਸਕਾਰ ਕੀ ਹੈ। ਠੀਕ ਹੈ ਜੀ, ਨੋਬਲ ਪੁਰਸਕਾਰ ਬਾਰੇ ਆਪਾਂ ਜਾਣਨਾ। ਇਹ ਦੁਨੀਆ ਦਾ ਸਭ ਤੋਂ ਵੱਕਾਰੀ ਅੰਤਰਰਾਸ਼ਟਰੀ ਪੁਰਸਕਾਰ ਹੈ। ਇਹ ਹਰ ਸਾਲ ਉਹਨਾਂ ਲੋਕਾਂ ਨੂੰ ਸਨਮਾਨਿਤ ਕਰਨ ਲਈ ਦਿੱਤਾ ਜਾਂਦਾ ਹੈ ਜਿਨ੍ਹਾਂ ਨੇ ਮਨੁੱਖਤਾ ਲਈ ਮਹਾਨ ਯੋਗਦਾਨ ਪਾਇਆ ਹੈ। ਵੱਖ-ਵੱਖ ਫੀਲਡ ਨੇ ਜੀ, ਵੱਖ-ਵੱਖ ਖੇਤਰ ਨੇ ਜਿਨ੍ਹਾਂ ਦੇ ਵਿੱਚ ਇਹ ਨੋਬਲ ਪੁਰਸਕਾਰ ਜਿਹੜਾ ਹੈਗਾ ਦਿੱਤਾ ਜਾਂਦਾ ਹੈ। ਆਪਾਂ ਸਾਰੇ ਫੀਲਡ ਅਤੇ ਸਾਰੇ ਖੇਤਰਾਂ ਬਾਰੇ ਅੱਗੇ ਅੱਗੇ ਇਸ ਵੀਡੀਓ ਦੇ ਵਿੱਚ ਜਾਣਾਂਗੇ। ਆਓ ਵੱਧਦੇ ਹਾਂ। ਤਾਂ ਇਸ ਤੋਂ ਪਹਿਲਾਂ ਕਿ ਆਪਾਂ ਇਹ ਜਾਣੀਏ ਕਿ ਇਹ ਕਿਸ ਕਿਸ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈ, ਤਾਂ ਆਪਾਂ ਮੇਨ ਇਹਦੀ ਜਿਹੜੀ ਹੈਗੀ ਆ ਸ਼ੁਰੂਆਤ ਕਿੱਥੋਂ ਹੋਈ, ਕਿਸਨੇ ਕੀਤੀ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾ ਲਈਏ। ਐਲਫਰਡ ਨੋਬਲ, ਠੀਕ ਹੈ ਜੀ, ਇਹਦੀ ਸ਼ੁਰੂਆਤ ਕਿਹਨੇ ਕੀਤੀ ਸੀ? ਐਲਫਰਡ ਐਲਫਰੈਡ ਨੋਬਲ, ਜਿਨ੍ਹਾਂ ਦਾ ਜਨਮ ਜਿਹੜਾ ਹੈਗਾ ਸੀ ਅਠਾਰਾਂ ਸੌ ਤੇਤੀ ਦੇ ਵਿੱਚ ਅਤੇ ਜਿਨ੍ਹਾਂ ਦੀ ਜਿਹੜੀ ਮੌਤ ਹੋਈ ਸੀ ਉਹ ਅਠਾਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਹੋ ਗਈ ਸੀ। ਠੀਕ ਹੈ ਜੀ, ਇਹ ਜਿਹੜੇ ਹੈਗੇ ਸੀ ਐਲਫਰਡ ਨੋਬਲ ਇੱਕ ਸਵੀਡਿਸ਼ ਵਿਗਿਆਨੀ ਸੀ ਅਤੇ ਇਹਨਾਂ ਨੇ ਜਿਹੜੀ ਹੈਗੀ ਆ ਡਾਇਨਾਮਾਈਟ ਦੀ ਵੀ ਖੋਜ ਕੀਤੀ ਸੀ। ਡਾਇਨਾਮਾਈਟ ਦੀ ਖੋਜ, ਡਾਇਨਾਮਾਈਟ ਦੇਖਿਆ ਜਾਵੇ ਤਾਂ ਬੰਬ ਬਣਾਉਣ ਦੇ ਜਿਹੜੇ ਹੈਗੇ ਨੇ ਉਸ ਖੇਤਰ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈਗਾ। ਅਤੇ ਜਦੋਂ ਇਹਨਾਂ ਦੀ ਮੌਤ ਹੋਈ ਜਾਂ ਮੌਤ ਤੋਂ ਪਹਿਲਾਂ ਇਹਨਾਂ ਨੇ ਆਪਣੀ ਵਸੀਅਤ ਦੇ ਵਿੱਚ ਜਿਹੜੀ ਲਿਖਿਆ ਸੀ, ਜੋ ਇਹਨਾਂ ਦੀ will ਸੀ, ਉਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਉਹਨਾਂ ਦੀ ਜਿਹੜੀ ਦੌਲਤ ਹੈ, ਜੋ ਉਹਨਾਂ ਦੇ ਕੋਲ ਜਿੰਨੀ ਵੀ ਦੌਲਤ ਸੀ, ਉਹ ਮਨੁੱਖਤਾ ਦਾ ਭਲਾ ਕਰਨ ਵਾਲੇ ਲੋਕਾਂ ਨੂੰ ਇਨਾਮ ਦੇਣ ਲਈ ਵਰਤੀ ਜਾਵੇ। ਠੀਕ ਹੈ ਜੀ, ਅਤੇ ਨੈਕਸਟ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਪਹਿਲਾ ਪੁਰਸਕਾਰ ਅਤੇ ਇਹਦੀਆਂ ਜਿਹੜੇ ਵੱਖ-ਵੱਖ ਖੇਤਰ ਜਾਂ ਸ਼੍ਰੇਣੀਆਂ ਜਿਹੜੀਆਂ ਹੈਗੀਆਂ ਨੇ ਉਹ ਆਪਾਂ ਪੜ੍ਹਾਂਗੇ। ਜਿਹੜਾ ਇਹ ਪਹਿਲੀ ਵਾਰ ਜਦੋਂ ਇਹ ਦਿੱਤਾ ਗਿਆ ਸੀ ਪੁਰਸਕਾਰ, ਉਦੋਂ ਉਸ ਉੱਨੀ ਸੌ ਇੱਕ ਦੇ ਵਿੱਚ ਉਹ ਸਾਲ ਸੀ ਜਦ ਇਹਦੀ ਸ਼ੁਰੂਆਤ ਹੋਈ ਸੀ। ਪੁਰਸਕਾਰ ਦੇਣ ਵਾਲਾ ਦੇਸ਼ ਸਵੀਡਨ ਹੈ ਅਤੇ ਨਾਰਵੇ ਹੈ, ਦੋ ਦੇਸ਼ ਨੇ ਜੀ। ਸਵੀਡਨ, ਇਹਨਾਂ ਨੂੰ ਤੁਸੀਂ ਯਾਦ ਕਰਨਾ ਹੈ, ਸਵੀਡਨ ਅਤੇ ਨਾਰਵੇ। ਇਹ ਜਿਹੜਾ ਪੁਰਸਕਾਰ ਹੈ ਨੋਬਲ ਪੁਰਸਕਾਰ, ਇਹ ਦੇਣ ਵਾਲੇ ਜਿਹੜੀ ਕੰਟਰੀਜ਼ ਦੇ ਨਾਮ ਨੇ ਸਵੀਡਨ ਅਤੇ ਨਾਰਵੇ। ਇਹਦੀਆਂ ਜਿਹੜੀਆਂ ਕੁੱਲ ਸ਼੍ਰੇਣੀਆਂ ਜਾਂ ਖੇਤਰ ਕਹਿ ਸਕਦੇ ਹਾਂ ਇਸ ਸਮੇਂ ਜਿਹੜੀਆਂ ਹੈਗੀਆਂ ਨੇ ਛੇ ਨੇ ਜੀ। ਬਹੁਤ ਹੀ ਪੁਆਇੰਟ ਇਹ ਜਿਹੜੇ ਹੈਗੇ ਨੇ, ਇਹ ਜਿਹੜੀ ਨੌਲੇਜ ਦੇ ਵਿੱਚ ਤੁਹਾਨੂੰ ਜਿਹੜੇ ਮਿਲ ਰਹੇ ਨੇ, ਇਹੀ ਤੁਹਾਡੇ ਜਿਹੜੇ ਹੈਗੇ ਨੇ ਪੇਪਰਾਂ ਦੇ ਵਿੱਚ ਜਿਹੜੇ ਆਮ ਤੌਰ 'ਤੇ ਪੁੱਛੇ ਜਾਣ ਵਾਲੇ ਸਵਾਲ ਨੇ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਜਿਹੜੀ ਹੈਗੀ ਆ ਐਮ ਸੀ ਕਿਊ ਬਣ ਜਾਂਦੇ ਨੇ। ਠੀਕ ਹੈ ਜੀ, ਆਪਾਂ ਹੁਣ ਖੇਤਰਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਖੇਤਰ ਹੈ ਫਿਜ਼ਿਕਸ ਦਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਭੌਤਿਕ ਵਿਗਿਆਨ ਕਹਿ ਦਿੰਦੇ ਹਾਂ, ਠੀਕ ਹੈ ਜੀ। ਭੌਤਿਕ ਵਿਗਿਆਨ ਫਿਜ਼ਿਕਸ ਜਿਹੜਾ ਹੈਗਾ ਸਵੀਡਨ ਦੇਸ਼ ਵੱਲੋਂ ਦਿੱਤਾ ਜਾਂਦਾ ਹੈ ਜੀ, ਠੀਕ ਹੈ ਜੀ। ਅਤੇ Royal Swedish Academy of Science, Royal Swedish Academy of Science ਵੱਲੋਂ ਇਹ ਜਿਹੜਾ ਪੁਰਸਕਾਰ ਹੈ ਭੌਤਿਕ ਵਿਗਿਆਨ ਦਾ, ਇਹ ਦਿੱਤਾ ਜਾਂਦਾ ਹੈ। ਸੈਕਿੰਡ ਨੰਬਰ 'ਤੇ ਜਿਹੜਾ ਹੈਗਾ ਜੀ ਆਪਣਾ ਰਸਾਇਣ ਵਿਗਿਆਨ, ਜਿਹਨੂੰ ਆਪਾਂ ਕੈਮਿਸਟਰੀ ਕਹਿੰਦੇ ਹਾਂ ਇੰਗਲਿਸ਼ ਦੇ ਵਿੱਚ, ਠੀਕ ਹੈ ਜੀ। ਜਿਹੜਾ ਹੈਗਾ ਇਹ ਵੀ ਸੇਮ ਹੀ ਹੈ ਜੀ, ਜੋ ਐਜ਼ it is first ਦੇ ਵਿੱਚ ਸੀ ਭੌਤਿਕ ਵਿਗਿਆਨ, ਸੇਮ ਹੀ ਹੈ ਜੀ ਕੈਮਿਸਟਰੀ ਦੇ ਵਿੱਚ ਵੀ ਉਹੀ ਚੀਜ਼ ਹੈ। ਸਵੀਡਨ ਦੇਸ਼ ਵੱਲੋਂ ਇਹ ਦਿੱਤਾ ਜਾਂਦਾ ਹੈ ਅਤੇ ਜਿਹੜਾ ਇਹਨੂੰ ਦੇਣ ਵਾਲੇ ਹੈਗੇ ਨੇ ਉਹ Royal Swedish Academy of Science ਜਿਹੜੀ ਹੈਗੀ ਹੈ, ਇਹ ਪੁਰਸਕਾਰ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ। ਤੀਸਰਾ ਮੈਡੀਸਨ ਆ ਗਿਆ ਜੀ, ਸਰੀਰ ਵਿਗਿਆਨ ਕਹਿ ਲਓ, ਮੈਡੀਸਨ ਕਹਿ ਲਓ, ਠੀਕ ਹੈ ਜੀ। ਇਹ ਵੀ ਸਵੀਡਨ ਦੇਸ਼ ਵੱਲੋਂ ਹੀ ਦਿੱਤਾ ਜਾਂਦਾ ਹੈ, ਸਵੀਡਨ ਦੇਸ਼ ਦੇ ਵਿੱਚ ਹੀ ਦਿੱਤਾ ਜਾਂਦਾ ਹੈ ਅਤੇ ਇੱਕ ਕੈਰੋਲਿੰਸਕਾ ਇੰਸਟੀਚਿਊਟ ਜੋ ਹੈ ਉਹ ਇਹਨੂੰ ਪ੍ਰੋਵਾਈਡ ਕਰਾਉਂਦਾ ਹੈ। ਹੁਣ ਆਉਂਦੇ ਹਾਂ ਆਪਾਂ ਲਿਟਰੇਚਰ ਦੇ ਵੱਲ। ਚੌਥੀ ਜਿਹੜੀ ਕੈਟਾਗਰੀ ਹੈ ਸਾਹਿਤ, ਲਿਟਰੇਚਰ, ਇਹ ਵੀ ਸਵੀਡਨ ਦੇਸ਼ ਦੇ ਵਿੱਚ ਹੀ ਦਿੱਤਾ ਜਾਂਦਾ ਹੈ ਜੀ ਅਤੇ ਇਹਨੂੰ ਸਵੀਡਿਸ਼ ਜਿਹੜੀ ਅਕੈਡਮੀ ਹੈ ਉਹ ਇਹ ਇਨਾਮ ਦਿੰਦੀ ਹੈ ਸਾਹਿਤ ਦਾ, ਠੀਕ ਹੈ ਜੀ। ਆਪ ਉਸ ਤੋਂ ਬਾਅਦ ਆਉਂਦਾ ਪੰਜਵੀਂ ਕੈਟਾਗਰੀ ਜਾਂ ਪੰਜਵਾਂ ਖੇਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਹੈਗਾ ਸ਼ਾਂਤੀ ਪੁਰਸਕਾਰ, ਪੀਸ ਪੀਸ ਪ੍ਰਾਈਜ਼। ਇਹ ਜਿਹੜਾ ਹੈਗਾ ਇਹ ਸਵੀਡਨ ਦੇਸ਼ ਦੇ ਵਿੱਚ ਨਹੀਂ ਦਿੱਤਾ ਜਾਂਦਾ ਹੈਗਾ, ਇਹ ਜਿਹੜਾ ਹੈਗਾ ਨਾਰਵੇ ਦੇ ਵਿੱਚ ਦਿੱਤਾ ਜਾਂਦਾ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਹੈ, ਹੁਣ ਤੱਕ ਆਪਾਂ ਨੇ ਜਿਹੜੇ ਪਹਿਲਾਂ ਪੜ੍ਹੇ ਨੇ ਚਾਰ ਖੇਤਰ, ਉਹ ਸਾਰੇ ਸਵੀਡਨ ਦੇਸ਼ ਦੇ ਵਿੱਚ ਦਿੱਤੇ ਜਾਂਦੇ ਸੀ ਅਤੇ ਜਿਹੜਾ ਸ਼ਾਂਤੀ ਦਾ ਪੁਰਸਕਾਰ ਹੈ ਇਹ ਨਾਰਵੇ ਵਿੱਚ ਦਿੱਤਾ ਜਾਂਦਾ ਹੈ ਅਤੇ ਇਹ ਨਾਰਵੇ ਦੇ ਵਿੱਚ ਨਾਰਵੇਈ ਨੋਬਲ ਕਮੇਟੀ ਵੱਲੋਂ ਇਹ ਦਿੱਤਾ ਜਾਂਦਾ ਹੈ। ਜਿੱ ਕਿੱਥੇ ਦਿੱਤਾ ਜਾਂਦਾ ਹੈ? ਨਾਰਵੇ ਦੀ ਰਾਜਧਾਨੀ ਓਸਲੋ ਦੇ ਵਿੱਚ। ਕੰਟਰੀ ਹੈ ਨਾਰਵੇ ਅਤੇ ਸ਼ਹਿਰ ਹੈ ਜਾਂ ਸਿਟੀ ਕਹਿ ਲਓ ਉਹਨੂੰ ਓਸਲੋ। ਅਤੇ ਛੇਵਾਂ ਜਿਹੜਾ ਹੈਗਾ ਸਾਡਾ ਇਕਨੋਮਿਕਸ ਦਾ, ਅਰਥ ਸ਼ਾਸਤਰ ਜਿਹਨੂੰ ਪੰਜਾਬੀ 'ਚ ਕਹਿੰਦੇ ਹਾਂ ਆਪਾਂ, ਇਹ ਵੀ ਸਵੀਡਨ ਦੇਸ਼ ਦੇ ਵਿੱਚ ਹੀ ਦਿੱਤਾ ਜਾਂਦਾ ਇਨਾਮ ਅਤੇ ਸਵੈਰਿਜ਼ਸ ਰਿਕਸ ਬੈਂਕ ਇਹ ਵੱਲੋਂ ਇਹ ਦਿੱਤਾ ਜਾਂਦਾ ਹੈ, ਜਿਹਦੀ ਕਿ ਸ਼ੁਰੂਆਤ ਉੱਨੀ ਸੌ ਅਠਾਹਠ ਦੇ ਵਿੱਚ ਹੋਈ, ਕਿਉਂਕਿ ਜਿਹੜਾ ਇਹ ਅਰਥ ਸ਼ਾਸਤਰ ਸੀ ਇਹ ਪਹਿਲਾਂ ਜਿਹੜਾ ਹੈਗਾ ਸੀ ਉੱਨੀ ਸੌ ਇੱਕ ਦੇ ਵਿੱਚ ਇਹ ਜਿਹੜੇ ਖੇਤਰ ਹੈ ਉਹ ਨਹੀਂ ਸੀ ਨੋਬਲ ਪੁਰਸਕਾਰਾਂ ਦੇ ਵਿੱਚ। ਉੱਨੀ ਸੌ ਅਠਾਹਠ ਦੇ ਵਿੱਚ ਜਿਹੜਾ ਹੈਗਾ ਇਹਨੂੰ ਐਡ ਕੀਤਾ ਗਿਆ ਨੋਬਲ ਪੁਰਸਕਾਰਾਂ ਦੇ ਵਿੱਚ ਅਤੇ ਇਹਦੀ ਜਿਹੜੀ ਹੈਗੀ ਹੈ ਇਹ ਛੇਵੀਂ ਕੈਟਾਗਰੀ ਬਣੀ, ਛੇਵਾਂ ਖੇਤਰ ਕਹਿ ਸਕਦੇ ਹਾਂ ਕਿ ਅਰਥ ਸ਼ਾਸਤਰ ਦਾ ਛੇਵਾਂ ਖੇਤਰ ਉੱਨੀ ਸੌ ਅਠਾਹਠ ਦੇ ਵਿੱਚ ਸ਼ੁਰੂ ਹੋਇਆ, ਜੋ Nobel Prize ਦੇ ਲਈ ਚੁਣਿਆ ਗਿਆ। ਅਰਥ ਸ਼ਾਸਤਰ ਦੀ ਸ਼੍ਰੇਣੀ ਐਲਫਰਡ ਨੋਬਲ ਦੀ ਅਸਲ ਵਸੀਅਤ ਵਿੱਚ ਨਹੀਂ ਸੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਰਥ ਸ਼ਾਸਤਰ ਜਿਹੜਾ ਹੈਗਾ ਉਹਨਾਂ ਦੇ ਜੋ ਓਰੀਜਨਲ will ਸੀ ਜਾਂ ਵਸੀਅਤ ਸੀ ਐਲਫਰਡ ਨੋਬਲ ਦੀ, ਜੋ ਉੱਨੀ ਸੌ ਇੱਕ ਦੇ ਵਿੱਚ ਸ਼ੁਰੂਆਤ ਹੋਈ ਸੀ ਨੋਬਲ ਪ੍ਰਾਈਜ਼ਸ ਦੀ, ਉਹਦੇ ਵਿੱਚ ਪੰਜ ਖੇਤਰ ਹੀ ਸਨ, ਜਿਸ ਅਰਥ ਸ਼ਾਸਤਰ ਉਹਦੇ ਵਿੱਚ ਨਹੀਂ ਸੀ, ਪਰ ਇਹਨੂੰ ਉੱਨੀ ਸੌ ਅਠਾਹਠ ਦੇ ਵਿੱਚ ਐਡ ਕੀਤਾ ਗਿਆ, ਜਦੋਂ ਪਹਿਲੇ ਤੁਹਾਨੂੰ ਮੈਂ ਦੱਸ ਚੁੱਕਿਆ ਹਾਂ ਇਹਦੇ ਬਾਰੇ।
ਹੁਣ ਆਪਾਂ ਇਹ ਜਾਣਨਾ ਜਾਣਾਂਗੇ ਇਸ ਚੀਜ਼ ਬਾਰੇ ਕਿ ਇਹ ਇਨਾਮ ਕਦੋਂ ਦਿੱਤਾ ਜਾਂਦਾ ਹੈ। ਇਹਦੀ ਇੱਕ ਡੇਟ ਫਿਕਸ ਹੈ ਸਾਲ ਦੇ ਵਿੱਚ, ਜਿਹੜੀ ਕਿ ਹੈ ਦਸ ਦਸੰਬਰ। ਠੀਕ ਹੈ ਜੀ। ਹਰ ਸਾਲ ਦਸ ਦਸੰਬਰ ਨੂੰ ਇਹ ਇਨਾਮ ਜਿਹੜਾ ਹੈਗਾ ਐਲਫਰਡ ਨੋਬਲ ਦੀ ਬਰਸੀ, ਮੌਤ ਦੀ ਵਰ੍ਹੇਗੰਢ ਜਿਹੜੀ ਹੈਗੀ ਆ ਉਹਨਾਂ ਦੀ, ਉਸ ਸਮੇਂ ਇਹ ਦਿੱਤਾ ਜਾਂਦਾ ਹੈ। ਹੁਣ ਆਪਾਂ ਦੇਖਦੇ ਹਾਂ ਵੀ ਇਨਾਮ ਦੇ ਵਿੱਚ ਕੀ ਕੀ ਮਿਲਦਾ ਹੈ। ਇਨਾਮ ਦੇ ਵਿੱਚ ਕੀ ਕੀ ਮਿਲਦਾ ਹੈ? ਇਸ ਇਨਾਮ ਦੇ ਵਿੱਚ ਇੱਕ ਗੋਲਡ ਮੈਡਲ ਮਿਲਦਾ ਹੈ। ਠੀਕ ਹੈ ਜੀ, ਗੋਲਡ ਮੈਡਲ ਆ ਗਿਆ ਤੁਹਾਡਾ। ਇੱਕ ਸਰਟੀਫਿਕੇਟ ਹੈ, ਪ੍ਰਮਾਣ ਪੱਤਰ ਜਿਹਨੂੰ ਕਹਿ ਦਿੰਦੇ ਆ, ਸਰਟੀਫਿਕੇਟ ਜਿਹੜਾ ਹੈਗਾ ਉਹ ਮਿਲਦਾ ਹੈ। ਅਤੇ ਇੱਕ ਜਿਹੜੀ ਹੈਗੀ ਕੈਸ਼ ਪ੍ਰਾਈਜ਼ ਮਨੀ ਹੈਗੀ ਹੈ, ਕੈਸ਼ ਪ੍ਰਾਈਜ਼ ਮਨੀ, ਨਕਦ ਇਨਾਮ ਕਹਿ ਲਓ, ਕੈਸ਼ ਪ੍ਰਾਈਜ਼ ਮਨੀ ਕਹਿ ਲਓ, ਉਹ ਦਿੱਤੀ ਜਾਂਦੀ ਹੈ। ਇਹ ਫਿਕਸ ਨਹੀਂ ਹੈ ਕਿ ਕਿੰਨੀ ਰੁਪਏ ਮਿਲਣਗੇ ਜਾਂ ਕਿੰਨੇ ਨਹੀਂ ਮਿਲਣਗੇ, ਕਿਉਂਕਿ ਸਾਲ ਦਰ ਸਾਲ ਇਹਦੀ ਜਿਹੜੇ ਹੈਗੇ ਨੇ ਪ੍ਰਾਈਜ਼ ਮਨੀ ਇਹ ਚੇਂਜ ਹੋ ਜਾਂਦੀ ਆ। ਆਮ ਤੌਰ 'ਤੇ ਜੇ ਹੁਣ ਦਾ ਆਪਾਂ ਦੇਖ ਕੇ ਚੱਲੀਏ ਤਾਂ ਲਗਭਗ ਅੱਠ ਕਰੋੜ ਰੁਪਏ ਦੀ ਜਿਹੜੀ ਹੈਗੀ ਆ ਇਹ ਕੈਸ਼ ਪ੍ਰਾਈਜ਼ ਮਨੀ ਬਣ ਜਾਂਦੀ ਹੈ। ਠੀਕ ਹੈ ਜੀ, ਬਟ ਇਹ ਯਾਦ ਰੱਖੋ ਕਿ ਹਰ ਸਾਲ ਬਦਲਦੀ ਰਹਿੰਦੀ ਹੈ। ਹੁਣ ਆਪਾਂ ਗੱਲ ਕਰਾਂਗੇ ਆਪਣੇ ਦੇਸ਼ ਬਾਰੇ। ਆਪਣਾ ਦੇਸ਼ ਇੰਡੀਆ, ਭਾਰਤ। ਭਾਰਤ ਨਾਲ ਸੰਬੰਧਿਤ ਜਿਹੜੇ ਹੈਗੇ ਨੇ ਮਹੱਤਵਪੂਰਨ ਤੱਥ, ਇਹ ਜ਼ਰੂਰ ਆਪਾਂ ਇਸ ਵਿੱਚ ਦੇਖਾਂਗੇ ਕਿ ਕਿਹੜੇ ਕਿਹੜੇ ਸਾਡੇ ਵਿਗਿਆਨੀ ਸੀ ਜਾਂ ਕਿਹੜੇ ਕਿਹੜੇ ਸਾਡੇ ਉਹ ਮਹਾਨ ਸ਼ਖਸੀਅਤਾਂ ਸਨ ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਦੇ ਵਿੱਚ Nobel Prize ਨਾਲ ਸਾਡੇ ਦੇਸ਼ ਦਾ ਜਿਹੜਾ ਮਾਣ ਵਧਾਇਆ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਮਿਲਿਆ ਸੀ ਉੱਨੀ ਸੌ ਤੇਰ੍ਹਾਂ ਦੇ ਵਿੱਚ ਸਾਡੇ ਰਵਿੰਦਰਨਾਥ ਟੈਗੋਰ। ਸਾਹਿਤ, ਲਿਟਰੇਚਰ ਦੇ ਲਿਟਰੇਚਰ ਦੇ ਫੀਲਡ ਦੇ ਵਿੱਚ ਰਵਿੰਦਰਨਾਥ ਟੈਗੋਰ ਨੂੰ ਉੱਨੀ ਸੌ ਤੇਰ੍ਹਾਂ ਦੇ ਵਿੱਚ ਜਿਹੜਾ ਹੈਗਾ ਪਹਿਲਾ ਏਸ਼ੀਆਈ ਅਤੇ ਪਹਿਲੇ ਭਾਰਤੀ ਨੋਬਲ ਪੁਰਸਕਾਰ ਨਾਲ ਸਨਮਾਨਿਆ ਗਿਆ ਸੀ ਉੱਨੀ ਸੌ ਤੇਰ੍ਹਾਂ ਦੇ ਵਿੱਚ, ਲਿਟਰੇਚਰ ਦੇ ਵਿੱਚ ਰਵਿੰਦਰਨਾਥ ਟੈਗੋਰ। ਨੰਬਰ ਦੋ 'ਤੇ ਆ ਰਹੇ ਨੇ ਸਾਡੇ ਭੌਤਿਕ ਵਿਗਿਆਨ, ਭੌਤਿਕ ਵਿਗਿਆਨ ਦੇ ਸੀ ਵੀ ਰਮਨ। ਸੀ ਵੀ ਰਮਨ ਸਾਹਿਬ ਬਹੁਤ ਤਕੜੇ ਵਿਗਿਆਨੀ ਰਹੇ ਨੇ ਆਪਣੇ ਭਾਰਤ ਦੇ। ਉੱਨੀ ਸੌ ਤੀਹ ਦੇ ਵਿੱਚ ਭਾਰਤ ਨੂੰ ਇਹ ਸਨਮਾਨ ਮਿਲਿਆ ਜੋ ਕਿ ਦਵਾਇਆ ਸੀ ਵੀ ਰਮਨ ਨੇ। ਠੀਕ ਹੈ ਜੀ। ਨੋਬਲ ਪੁਰਸਕਾਰ ਜਿੱਤਣ ਵਾਲੇ ਭੌਤਿਕ ਵਿਗਿਆਨ ਦੇ ਜਿਹੜੇ ਪਹਿਲੇ ਭਾਰਤੀ ਵਿਗਿਆਨੀ ਭੌਤਿਕ ਵਿਗਿਆਨ ਦੇ ਵਿੱਚ ਉੱਨੀ ਸੌ ਤੀਹ ਦੇ ਵਿੱਚ ਸੀ ਵੀ ਰਮਨ ਸੀ। ਨੰਬਰ ਤਿੰਨ 'ਤੇ ਆ ਗਏ ਸਾਡੇ ਹਰਗੋਬਿੰਦ ਖੁਰਾਣਾ ਸਾਹਿਬ, ਮੈਡੀਸਨ ਦੇ ਫੀਲਡ 'ਚ ਵਿੱਚ ਮੈਡੀਸਨ ਦੇ ਫੀਲਡ ਦੇ ਵਿੱਚ ਉੱਨੀ ਸੌ ਅਠਾਹਠ ਦੇ ਵਿੱਚ ਜਾ ਕੇ ਭਾਰਤ ਨੂੰ ਇਹ ਸਨਮਾਨ ਦਵਾਇਆ ਹਰਗੋਬਿੰਦ ਖੁਰਾਣਾ ਨੇ। ਉੱਨੀ ਸੌ ਤੀਹ ਤੋਂ ਬਾਅਦ ਲਗਭਗ ਤੁਸੀਂ ਦੇਖ ਲਓ ਕਿੰਨੇ ਸਾਲ ਲੱਗ ਗਏ, ਇਹ ਅਠੱਤੀ ਸਾਲਾਂ ਬਾਅਦ ਇਹ ਕੋਈ ਇਨਾਮ ਜਿਹੜਾ ਹੈਗਾ ਮਿਲਿਆ ਭਾਰਤ ਨੂੰ ਹਰਗੋਬਿੰਦ ਖੁਰਾਣਾ ਵੱਲੋਂ। ਉਸ ਤੋਂ ਬਾਅਦ ਆਏ ਮਦਰ ਟਰੇਸਾ, ਇਹਨਾਂ ਨੂੰ ਪੀਸ ਵਾਸਤੇ ਦਿੱਤਾ ਗਿਆ ਸੀ, ਸ਼ਾਂਤੀ ਲਈ।
ਸ਼ਾਂਤੀ ਵਾਸਤੇ ਮਦਰ ਟਰੇਸਾ ਨੂੰ ਜਿਹੜਾ ਹੈਗਾ Nobel Prize ਉੱਨੀ ਸੌ ਉਨਾਸੀ ਦੇ ਵਿੱਚ ਦਿੱਤਾ ਗਿਆ ਸੀ। ਹਾਂ, ਇਹਨਾਂ ਦਾ ਇਹ ਜ਼ਰੂਰੀ ਤੁਹਾਨੂੰ ਚੀਜ਼ ਦੱਸ ਦੇਣਾ ਕਿ ਇਹਨਾਂ ਦਾ ਜਨਮ ਭਾਰਤ ਦੇ ਵਿੱਚ ਨਹੀਂ ਹੋਇਆ ਸੀ, ਮੈਸੇਡੋਨੀਆ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦਾ ਜਨਮ ਹੋਇਆ ਸੀ, ਪਰ ਇਹਨਾਂ ਨੇ ਆਪਣਾ ਕਾਫੀ ਕੰਮ ਜਿਹੜਾ ਹੈਗਾ ਇਹ ਭਾਰਤ ਦੇ ਵਿੱਚ ਹੀ ਕੀਤਾ ਅਤੇ ਸ਼ਾਂਤੀ ਦਾ ਇਹਨਾਂ ਨੂੰ ਨੋਬਲ ਪੁਰਸਕਾਰ ਉੱਨੀ ਸੌ ਉਨਾਸੀ ਦੇ ਵਿੱਚ ਮਿਲਿਆ। ਹੁਣ ਚੱਲਦੇ ਹਾਂ ਅਸੀਂ ਅਰਥ ਸ਼ਾਸਤਰ, ਇਕਨੋਮਿਕਸ, ਅਮਰਤਿਆ ਸੇਨ। ਅਮਰਤਿਆ ਸੇਨ ਜਿਹੜੇ ਹੈਗੇ ਸੀ, ਅਮਰਤਿਆ ਸੇਨ ਨੇ, ਤੁਹਾਡੀ ਫੋਟੋ ਤੁਹਾਡੇ ਸਾਹਮਣੇ ਹੈ। ਇਕਨੋਮਿਕਸ ਅਰਥ ਸ਼ਾਸਤਰ ਦੇ ਵਿੱਚ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜਾ ਹੈਗਾ ਅਮਰਤਿਆ ਸੇਨ ਨੂੰ ਅਰਥ ਸ਼ਾਸਤਰ ਦਾ Nobel Prize ਮਿਲਿਆ। ਬਹੁਤ ਸਾਰੇ ਸਾਡੇ ਇਹ ਪ੍ਰਸਿੱਧ ਅਰਥ ਸ਼ਾਸਤਰੀ ਹੋਏ ਨੇ, ਬਹੁਤ ਸਾਰੇ ਵਿਗਿਆਨੀ ਵੀ ਹੋਏ ਨੇ ਅਤੇ ਜਿਨ੍ਹਾਂ ਨੂੰ Nobel Prize ਮਿਲਿਆ, ਅਤੇ ਜਿਨ੍ਹਾਂ ਦੇ ਵਿੱਚ ਅਰਥ ਸ਼ਾਸਤਰੀ, ਇਕਨੋਮਿਕਸ ਜਿਹਨੂੰ ਕਹਿੰਦੇ ਨੇ, ਅਮਰਤਿਆ ਸੇਨ ਜਿਹੜੇ ਹੈ ਕਿਸੇ ਇੱਕ ਸਨ ਜਿਨ੍ਹਾਂ ਨੇ ਜਿਨ੍ਹਾਂ ਨੂੰ ਉੱਨੀ ਸੌ ਅਠਾਨਵੇਂ ਦੇ ਵਿੱਚ ਅਰਥ ਸ਼ਾਸਤਰ ਦਾ Nobel Prize ਮਿਲਿਆ। ਪੰਜਵੇਂ ਹੈਗੇ ਨੇ ਸਾਡੇ ਕੈਲਾਸ਼ ਸਤਿਆਰਥੀ। ਕੈਲਾਸ਼ ਸਤਿਆਰਥੀ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ਾਂਤੀ ਦਾ ਪੁਰਸਕਾਰ ਮਿਲਿਆ ਜੀ ਇਹਨਾਂ ਨੂੰ, ਪੀਸ ਦਾ, ਪੀਸ ਫੀਲਡ ਦੇ ਵਿੱਚ ਇਹਨਾਂ ਨੂੰ ਮਿਲਿਆ ਦੋ ਹਜ਼ਾਰ ਚੌਦਾਂ ਦੇ ਵਿੱਚ। ਠੀਕ ਹੈ ਜੀ। ਚਾਈਲਡ ਰਾਈਟਸ ਲਈ ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ ਅਤੇ ਵੈਸੇ ਮੈਂ ਤੁਹਾਨੂੰ ਦੱਸੂਗਾ ਅੱਗੇ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਹ ਜੁਆਇੰਟਲੀ ਇਹਨਾਂ ਨੂੰ ਮਿਲਿਆ ਸੀ ਜਿਹੜਾ ਹੈਗਾ ਇਹ Nobel Prize. ਅਤੇ ਨੈਕਸਟ ਅਸੀਂ ਗੱਲ ਕਰਦੇ ਹਾਂ ਚਾਏ ਸਭ ਤੋਂ ਵੱਧ ਜਿਹੜੇ ਹੈਗੇ ਨੇ ਐਮ ਸੀ ਕਿਊ ਲਈ ਜਿਹੜੇ ਪੁੱਛੇ ਜਾਂਦੇ ਨੇ ਸਵਾਲ। ਵੈਸੇ ਤਾਂ ਮੈਂ ਤੁਹਾਨੂੰ ਜਿਹੜਾ ਆਲਰੇਡੀ ਆਪਾਂ ਟੋਪਿਕ ਕਵਰ ਕਰਕੇ ਆਏ ਹਾਂ ਉੱਪਰ, ਉਹਦੇ ਵਿੱਚ ਬਹੁਤ ਸਾਰੇ ਆਟੋਮੈਟਿਕਲੀ ਜੇ ਤੁਸੀਂ ਧਿਆਨ ਨਾਲ ਸਾਰੀ ਚੀਜ਼ਾਂ ਪੜ੍ਹੋਗੇ ਤਾਂ ਬਹੁਤ ਸਾਰੇ ਐਮ ਸੀ ਕਿਊ ਬਣ ਜਾਣਗੇ। ਠੀਕ ਹੈ ਜੀ। ਪਰ ਫਿਰ ਵੀ ਥੋੜ੍ਹੇ ਜਿਹੇ ਜਿਹੜੇ ਹਿੱਟ ਲਿਸਟ ਦੇ ਵਿੱਚ ਹੁੰਦੇ ਨੇ, ਉਹ ਉਹਨਾਂ ਦਾ ਧਿਆਨ ਤੁਹਾਡੇ ਵੱਲ ਦਿਵਾਇਆ ਜਾਂਦਾ ਕਿ ਪਹਿਲਾ ਨੋਬਲ ਪੁਰਸਕਾਰ ਜੇਤੂ ਕੌਣ ਸਨ? ਵਿਲਹੈਲਮ ਕੋਨਾਰਡ ਰੋਇੰਟਜਨ। ਇਹ ਜਿਹੜੇ ਹੈਗੇ ਸੀ, ਇਹ ਪਹਿਲਾ ਜਿਹੜਾ ਹੈਗਾ ਇਹਨਾਂ ਨੂੰ ਨੋਬਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ ਭੌਤਿਕ ਵਿਗਿਆਨ ਦੇ ਉੱਨੀ ਸੌ ਇੱਕ, ਉੱਨੀ ਸੌ ਇੱਕ ਦੇ ਵਿੱਚ। ਇਹਨਾਂ ਦੀ ਸਭ ਤੋਂ ਜਿਹੜੀ ਖੋਜ ਰਹੀ ਹੈ, ਜਿਨ੍ਹਾਂ ਨੂੰ ਜਿਸ ਬਾਰੇ ਇਹਨਾਂ ਨੂੰ ਇਹ ਇਨਾਮ ਦਿੱਤਾ ਗਿਆ, ਉਹ ਸੀ ਐਕਸਰੇ ਦੀ ਖੋਜ। ਐਕਸਰੇ ਦੀ ਖੋਜ ਭੌਤਿਕ ਵਿਗਿਆਨ ਦੇ ਵਿੱਚ ਉੱਨੀ ਸੌ ਇੱਕ ਦੇ ਵਿੱਚ ਵਿਲਹੈਲਮ ਕੋਨਾਰਡ ਰੋਇੰਟਜਨ, ਇਹ ਜਿਹੜਾ ਹੈਗਾ ਸੀ ਨੋਬਲ ਪੁਰਸਕਾਰ ਇਹਨਾਂ ਨੂੰ ਦਿੱਤਾ ਗਿਆ। ਹੁਣ ਸਭ ਤੋਂ ਛੋਟੀ ਉਮਰ ਦਾ ਜੇਤੂ, ਸਭ ਤੋਂ ਛੋਟੀ ਉਮਰ ਜੀ, ਮਲਾਲਾ ਯੂਸਫਜ਼ਈ। ਮਲਾਲਾ, ਇਹਨਾਂ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ਾਂਤੀ ਪੁਰਸਕਾਰ ਮਿਲਿਆ ਸੀ। ਉਹਨਾਂ ਉਸ ਟਾਈਮ ਇਹਨਾਂ ਦੀ ਉਮਰ ਜਿਹੜੀ ਹੈਗੀ ਸੀ ਓਨਲੀ ਸਤਾਰਾਂ ਸਾਲ ਦੀ ਉਮਰ ਸੀ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਜਿਹੜਾ ਮੈਂ ਦਿਖਾਇਆ ਸੀ ਕੈਲਾਸ਼ ਸਤਿਆਰਥੀ, ਵੀ ਇਹਨਾਂ ਨੂੰ ਜੁਆਇੰਟਲੀ ਮਿਲਿਆ ਸੀ ਪੀਸ ਦਾ ਇਨਾਮ Nobel Prize ਦੋ ਹਜ਼ਾਰ ਚੌਦਾਂ ਦੇ ਵਿੱਚ, ਅਤੇ ਇਹ ਕੈਲਾਸ਼ ਸਤਿਆਰਥੀ ਦੇ ਨਾਲ ਨਾਲ ਮਿਲਿਆ ਸੀ ਮਲਾਲਾ ਨੂੰ।
ਠੀਕ ਹੈ ਜੀ। ਮਲਾਲਾ ਮਲਾਲਾ ਯੂਸਫਜ਼ਈ ਨੂੰ ਵੀ ਉਸੇ ਟਾਈਮ ਹੀ ਜੁਆਇੰਟਲੀ ਦਿੱਤਾ ਗਿਆ ਸੀ। ਸਾਂਝਾ, ਦੇਖੋ ਇੱਥੇ ਲਿਖਿਆ ਵੀ ਹੋਇਆ, ਸਾਂਝਾ ਕੈਲਾਸ਼ ਸਤਿਆਰਥੀ ਦੇ ਨਾਲ। ਠੀਕ ਹੈ ਜੀ। ਇਹ ਮਲਾਲਾ ਦੀ ਫੋਟੋ ਹੈ, ਯੂਸਫ ਮਲਾਲਾ ਦੀ, ਤੇ ਇਹ ਪਾਕਿਸਤਾਨ ਨਾਲ ਸੰਬੰਧ ਰੱਖਦੇ ਹਨ। ਹੁਣ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਹੈ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਦੋ ਵਾਰ ਨੋਬਲ ਪੁਰਸਕਾਰ ਜਿੱਤਣ ਵਾਲੇ ਇੱਕ ਇੱਕ ਵਿਅਕਤੀ ਜਿਹੜੇ ਹੈਗੇ ਨੇ, ਜਾਂ ਮੈਡਮ ਜੋ ਹੈਗੇ ਸੀ, ਲੇਡੀ ਮੈਰੀ ਕਿਊਰੀ, ਇਹਨਾਂ ਨੂੰ ਦੋ ਵਾਰ Nobel Prize ਮਿਲਿਆ ਤੇ ਦੋਨੋਂ ਵਾਰ ਅਲੱਗ-ਅਲੱਗ ਫੀਲਡ ਦੇ ਵਿੱਚ, ਅਲੱਗ-ਅਲੱਗ ਖੇਤਰ। ਕਿਹੜੇ-ਕਿਹੜੇ ਸੀ ਉਹ? ਫਿਜ਼ਿਕਸ ਤੇ ਕੈਮਿਸਟਰੀ, ਭੌਤਿਕ ਵਿਗਿਆਨ ਅਤੇ ਰਸਾਇਣ ਵਿਗਿਆਨ। ਠੀਕ ਹੈ ਜੀ। ਸਭ ਤੋਂ ਵੱਧ ਸ਼ਾਂਤੀ ਪੁਰਸਕਾਰ ਜਿੱਤਣ ਵਾਲੀ ਸੰਸਥਾ, ਇੱਕ ਪੁਆਇੰਟ ਹੋਰ ਆ ਰਿਹਾ ਹੈ। ਸਭ ਤੋਂ ਵੱਧ ਜਿਹੜਾ ਸ਼ਾਂਤੀ ਪੁਰਸਕਾਰ ਹੈ, ਕਿਹੜੀ ਸੰਸਥਾ ਵੱਲੋਂ ਸਭ ਤੋਂ ਵੱਧ ਜਿੱਤਿਆ ਗਿਆ ਹੈ? ਤਾਂ ਇਹ ਉਹ ਹੈਗਾ International Committee of Red Cross, I C R C short form ਹੋ ਜੂਗੀ, ਵੈਸੇ ਪੂਰੀ ਫਾਰਮ ਹੈਗੀ ਹੈ International Committee of Red Cross. ਤਿੰਨ ਵਾਰ ਜੀ, ਇਹਨੂੰ ਯਾਰ ਤਿੰਨ ਵਾਰ ਸ਼ਾਂਤੀ ਪੁਰਸਕਾਰ ਜਿੱਤਣ ਵਾਲੀ ਇਹ ਸੰਸਥਾ ਹੈ। ਠੀਕ ਹੈ ਜੀ। ਆਸ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਊਗੀ, ਕਿਉਂਕਿ ਜੋ ਆਉਣ ਵਾਲੇ ਐਗਜ਼ਾਮ ਨੇ ਜਾਂ ਆਨਗੋਇੰਗ ਜੋ ਵੀ ਪ੍ਰੀਖਿਆਵਾਂ ਚੱਲ ਰਹੀਆਂ ਨੇ, ਉਹਨਾਂ ਵਾਸਤੇ, gk ਦੇ ਵਾਸਤੇ ਸਾਡੀ ਪਹਿਲਾਂ ਵੀ ਪੂਰੀ ਜ਼ੋਰ ਕੋਸ਼ਿਸ਼ ਰਹੀ ਹੈ ਕਿ ਤੁਹਾਨੂੰ ਕੁਛ ਨਾ ਕੁਛ ਨਵਾਂ ਅਤੇ ਟੂ the point, ਅਤੇ ਜਿਹਦੇ ਵਿੱਚ ਤੁਸੀਂ ਆਪਣਾ ਬਹੁਤ ਜ਼ਿਆਦਾ ਤੁਹਾਨੂੰ ਕਿਤਾਬਾਂ ਨਾ ਫਰੋਲਣੀਆਂ ਪੈਣ, ਵੀ ਇੱਕ ਟੋਪਿਕ ਇਹੋ ਜਿਹਾ ਦਿੱਤਾ ਜਾਵੇ ਵੀ ਤੁਸੀਂ ਉਹਨੂੰ ਜਸਟ ਇੱਕ ਵਾਰ ਸਾਡੀ ਵੀਡੀਓ ਨੂੰ ਦੇਖੋ, ਪੜ੍ਹੋ, ਸਮਝੋ ਅਤੇ ਤੁਹਾਨੂੰ ਨਾਲ ਦੀ ਨਾਲ ਜਿਹੜੇ ਹੈਗੇ ਨੇ ਉਹਦੇ ਰਿਗਾਰਡਿੰਗ ਕੁਸ਼ਚਨ ਆਪਣੇ ਆਪ ਯਾਦ ਹੋ ਜਾਣ। ਇਹ ਸਾਡੀ ਕੋਸ਼ਿਸ਼ ਇਸੇ ਤਰ੍ਹਾਂ ਜਾਰੀ ਰਹੂਗੀ ਜੀ, ਅਤੇ ਮਿਲਦੇ ਹਾਂ ਤੁਹਾਨੂੰ ਅਸੀਂ ਇੱਕ ਨਵੀਂ ਵੀਡੀਓ ਦੇ ਨਾਲ, ਜਿਹਦੇ ਵਿੱਚ ਇੱਕ ਨਵਾਂ ਟੋਪਿਕ ਜ਼ਰੂਰ ਲੈ ਕੇ ਆਵਾਂਗੇ, ਉਹ ਵੀ ਖਾਸ ਟੋਪਿਕ ਹੋਊਗਾ। ਜੁੜੋ ਰਹੋ ਸਾਡੇ ਚੈਨਲ Punjab Knowledge Point ਦੇ ਨਾਲ। ਧੰਨਵਾਦ।